ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਆਪਣੇ ਦਿਲੋਂ ਪੈਸ਼ਨ ਦੇ ਨਾਲ ਜਿਹੜਾ ਕੰਮ ਕੀਤਾ ਹੈ, ਇੱਕ ਜਿਹੜੀ ਹੈਰੀਟੇਜ ਮੋਨੂਮੈਂਟਸ ਆਫ ਪੰਜਾਬ ਦੇ ਉੱਪਰ ਜਿਹੜੇ ਉਹਨਾਂ ਨੇ ਇੱਕ ਕੈਲੰਡਰ ਵੀ ਬਣਾਇਆ ਹੈ, ਉਹਨੂੰ ਬੜੀ ਖੁਸ਼ੀ ਮੈਨੂੰ ਮਿਲਦੀ ਹੈ ਕਿ ਪੰਜਾਬ ਇਹ ਇਕੱਲੀਆਂ ਇੱਕ ਤਰ੍ਹਾਂ ਦਾ ਫੋਟੋਆਂ ਨਹੀਂ ਖਿੱਚੀਆਂ ਹੋਈਆਂ, ਇਹ ਉਹਨਾਂ ਨੇ ਪੰਜਾਬ ਦੀ ਹਿਸਟਰੀ, ਪੰਜਾਬ ਦਾ ਕਲਚਰ ਤੇ ਪੰਜਾਬ ਦੀ ਹੈਰੀਟੇਜ, ਉਹਨੂੰ ਬਹੁਤ ਖੂਬੀ ਨਾਲ ਉਹਨਾਂ ਨੇ ਰੂਪਮਾਨ ਕੀਤਾ ਵਾ। ਔਰ ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡੀ ਸੇਵਾ ਹੈ ਕਿ ਪੰਜਾਬ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਵਾ, ਜੇ ਉਹ ਚੀਜ਼ਾਂ ਇਹਨਾਂ ਮੋਨੂਮੈਂਟਸ ਤੋਂ ਪਤਾ ਲੱਗਦੀਆਂ ਵਾ ਕਿ ਕਿੰਨੀ ਸ਼ਿੱਦਤ ਨਾਲ ਪੰਜਾਬੀਆਂ ਨੇ ਕੰਮ ਕੀਤਾ, ਕਿਹੜੀ ਕਿਹੜੀ ਉਹਨਾਂ ਨੇ, ਜਿਸ ਤਰ੍ਹਾਂ ਇਹਨਾਂ ਨੇ ਫੋਟੋਆਂ ਲਾਈਆਂ ਖਾਲਸਾ ਕਾਲਜ ਦੀਆਂ, ਕੁਝ ਇਹੋ ਜਿਹੀ ਜਗ੍ਹਾ ਦੇ ਉੱਤੇ ਜਿਹੜੇ ਆਮ ਲੋਕੀ ਉਸ ਨੂੰ ਵੇਖਦੇ ਨਹੀਂ ਹੈ। ਮੈਂ ਸਮਝਦਾ ਹਾਂ ਕਿ ਇੱਕ ਤਰ੍ਹਾਂ ਦੀ ਬੜੀ ਵੱਡੀ ਕੰਟਰੀਬਿਊਸ਼ਨ ਹੈ ਕਿ ਜਿਵੇਂ ਕਿ ਪੰਜਾਬ ਸਰਕਾਰ ਦਾ ਮਿਸ਼ਨ ਹੈ ਕਿ ਪੰਜਾਬੀ ਨੂੰ ਇਹ ਵਧਾਵਾ ਦੇਣ ਵਾਸਤੇ, ਪੰਜਾਬੀ ਨੂੰ ਉੱਪਰ ਲਿਆਉਣ ਵਾਸਤੇ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਮੈਂ ਸਮਝਦਾ ਕਿ ਬੱਚਿਆਂ ਵਾਸਤੇ ਬਹੁਤ ਵਧੀਆ ਵਾ। ਔਰ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਇਹ ਯਕੀਨ ਦਿਵਾਉਂਦੇ ਹਾਂ ਕਿ ਇਹਨਾਂ ਦਾ ਜਿਹੜਾ ਉਪਰਾਲਾ ਹੈ, ਉਹ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਹਰੇਕ ਘਰ ਤੱਕ ਪਹੁੰਚਿਆ ਜਾਵੇ, ਇਹਨਾਂ ਦੀ ਕੰਟਰੀਬਿਊਸ਼ਨ ਦੇ ਬਾਰੇ ਪਤਾ ਲੱਗੇ ਕਿ ਕੀ ਆਪਾਂ ਕਰ ਰਹੇ ਹਾਂ, ਪੰਜਾਬ ਬਾਰੇ ਹੋਰ ਵੀ ਗੱਲਾਂ ਸਾਹਮਣੇ ਆਉਣ। ਤੇ ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਦੁਬਾਰਾ ਤੁਹਾਨੂੰ ਬਹੁਤ
ਬਹੁਤ ਬਹੁਤ ਧੰਨਵਾਦ ਜੀ। ਵੈਲਫੇਅਰ ਨੇ, ਸਾਰੇ ਫੈਕਲਟੀ ਦੇ ਨੇ ਤੇ ਨਵਨੀਤ ਸਿੰਘ ਸਾਡੇ ਦੋਸਤ ਵੀ ਆਏ ਨੇ, ਸਰ ਸੁਰਜੀਤ ਸਿੰਘ ਨੇ, ਔਰ ਮੈਂ ਬੜਾ ਰਿਣੀ ਆ ਸ਼ੇਰਜੰਗ ਸਾਹਿਬ ਦਾ, ਜਿਹੜੇ ਇੱਥੇ ਦੇ District Public Relation Officer, District Administration, DC ਸਾਹਿਬ ਦੇ ਆਫਿਸ ਨੇ, ਜ਼ਿਲ੍ਹਾ ਅੰਮ੍ਰਿਤਸਰ ਦੇ। ਇਹ ਸਰ ਹਮੇਸ਼ਾ ਹੀ ਜਿਹੜਾ ਵੀ ਕਾਰਜ ਅਸੀਂ ਕਰਦੇ ਹਾਂ, ਉਹਨੂੰ ਲੋਕਾਂ ਤੱਕ ਪਹੁੰਚਾਉਣ ਲਈ ਹਰ ਜਗ੍ਹਾ ਸਾਡੀ ਹੈਲਪ ਵੀ ਕਰਦੇ ਨੇ, ਕਿਉਂਕਿ ਔਰ ਸਤਿਕਾਰਯੋਗ ਜਿਹੜੇ ਮੀਡੀਆ ਤੋਂ ਆਏ ਨੇ, ਤੁਹਾਨੂੰ ਵੀ ਨਵਾਂ ਸਾਲ ਦੀ ਬਹੁਤ ਬਹੁਤ ਮੁਬਾਰਕ ਹੋਏ। ਤੇ ਬੇਨਤੀ ਹੈ, ਜਿਸ ਤਰ੍ਹਾਂ ਮਾਣਯੋਗ ਵੀਸੀ ਸਾਹਿਬ ਨੇ ਕਿਹਾ ਵੀ ਆਪਾਂ ਇਹਨੂੰ ਰਲ ਕੇ, ਇਹ ਇਕੱਲੇ ਇਹ ਮੈਂ ਨਹੀਂ ਕੀਤਾ, ਉਸ ਅਕਾਲ ਪੁਰਖ ਦੀ ਕਿਰਪਾ ਸਦਕੇ ਹੀ ਕਾਰਜ ਹੋਇਆ। ਤੇ ਆਪਾਂ ਆਪਣੀ ਵਿਰਾਸਤ ਨੂੰ ਰਲ ਕੇ ਹੀ, ਜਿਹੜੀ ਨੌਜਵਾਨ ਪੀੜ੍ਹੀ ਹੈ, ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਇੱਕ ਸੁਚੱਜੀ ਯੂਨੀਵਰਸਿਟੀ ਆਪਣੇ ਭਾਰਤ 'ਚ ਨਹੀਂ ਹੈ। ਔਰ ਇਸ ਸਰ ਤੁਹਾਡੇ ਰਹਿਨੁਮਾਈ ਹੇਠ ਅੱਜ ਇੱਕ ਕਾਰਜ ਜਿਹੜਾ ਸ਼ੁਰੂ ਕੀਤਾ ਗਿਆ। ਅਸੀਂ ਹਮੇਸ਼ਾ ਹੀ ਕੋਈ ਵੀ ਜਿਹੜਾ ਸੂਬੇ ਪ੍ਰਤੀ, ਮਾਂ ਬੋਲੀ ਪ੍ਰਤੀ, ਸੱਭਿਆਚਾਰ ਪ੍ਰਤੀ, ਵਿਰਾਸਤ ਪ੍ਰਤੀ ਕੋਈ ਕਾਰਜ ਹੋਵੇ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਵਾਨ ਕਰਨੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭਾਰਤ ਦੇਸ਼ ਦੀ ਇੱਕ ਉਹ ਯੂਨੀਵਰਸਿਟੀ, ਇੱਕੋ ਇੱਕ ਯੂਨੀਵਰਸਿਟੀ ਜੋ ਪਹਿਲੇ ਸਿੱਖ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਸਾਰੇ ਹੀ ਪੰਜਾਬ ਦੇ ਸਤਿਕਾਰਯੋਗ ਔਰ ਭਾਰਤ ਦੇ ਵਸਨੀਕਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਨਮਸਕਾਰ।
ਅੱਜ ਅਸੀਂ ਗੁਰੂ ਰਾਮਦਾਸ ਜੀ ਦੀ ਇਸ ਪਵਿੱਤਰ ਧਰਤੀ ਤੋਂ, ਅੰਮ੍ਰਿਤਸਰ ਤੋਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਤੇ ਸਾਰੀ ਸੀਨੀਅਰ ਫੈਕਲਟੀ ਇੱਕ ਪੰਜਾਬ ਦੀ ਵਿਰਾਸਤ ਦੇ ਇਤਿਹਾਸਿਕ ਨਿਸ਼ਾਨ ਚਿੰਨ੍ਹਾਂ ਤੇ ਇੱਕ ਡਾਕੂਮੈਂਟਰੀ ਫਿਲਮ ਤੇ ਇੱਕ ਪਿਕਟੋਰੀਅਲ ਵਿਜ਼ੂਅਲਸ ਕੈਲੰਡਰ 2025, ਉਸ ਦਾ ਜਿਹੜੀ ਘੁੰਡ ਚੁਕਾਈ ਹੈ, ਉਸ ਦੀ ਜਿਹੜੀ ਰਿਲੀਜ਼ ਹੈ, ਉਹ ਆਨਰੇਬਲ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਡਾਕਟਰ ਕਰਮਜੀਤ ਸਿੰਘ ਜੀ ਨੇ ਅੱਜ ਸਾਰੀ ਸੀਨੀਅਰ ਫੈਕਲਟੀ ਦੇ ਨਾਲ ਔਰ ਮੌਜ਼ਜ਼ ਹੋਰ ਸ਼ਹਿਰ ਦੇ ਪਤਵੰਤੇ ਜਿਹੜੇ ਆਏ ਸਨ, ਉਹਨਾਂ ਦੀ ਹਾਜ਼ਰੀ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਈਸ ਚਾਂਸਲਰ ਕਮੇਟੀ ਹਾਲ ਚੋਂ ਕੀਤੀ ਹੈ। ਮੈਂ ਇਹ ਜਿਹੜਾ ਪਿਕਟੋਰੀਅਲ ਵਰਕ ਕੀਤਾ ਆ, ਇਹ ਪੰਜਾਬ ਦੀ ਯੰਗਰ ਜਨਰੇਸ਼ਨ ਨੂੰ ਪ੍ਰਮੋਟ ਕਰਨ ਲਈ, ਉਹਨਾਂ 'ਚ ਉਤਸ਼ਾਹ ਵੀ ਉਹ ਇਸ ਡਾਕੂਮੈਂਟਰੀ ਫਿਲਮ ਅਤੇ ਕੈਲੰਡਰ ਜਿਹੜਾ ਹਰ ਮਹੀਨੇ ਹਰ ਰੋਜ਼ ਤੁਸੀਂ ਦੀਵਾਰ ਤੇ ਦੇਖੋਗੇ, ਉਹਦੇ ਵਿੱਚ ਜਿਹੜੀਆਂ ਵਿਰਾਸਤੀ ਇਮਾਰਤਾਂ ਨੇ, ਉਹਨਾਂ ਨੂੰ ਸਾਡੇ ਜਿਹੜੇ ਨੌਜਵਾਨ ਪੰਜਾਬ ਸੂਬੇ ਦੇ ਵਸਨੀਕ ਨੇ, ਸਟੂਡੈਂਟਸ ਨੇ, ਕਾਲਜ ਦੇ, ਯੂਨੀਵਰਸਿਟੀਜ਼ ਦੇ, ਸਕੂਲਸ ਦੇ, ਉਹ ਮੋਟੀਵੇਟ ਹੋ ਕੇ ਅਗਰ ਅਸੀਂ ਅੱਜ ਆਪਣੀ ਵਿਰਾਸਤ ਨੂੰ, ਕਿਉਂਕਿ ਪੰਜਾਬ ਤੇ ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ, ਸਾਡੀ ਜਿਹੜੇ ਵਿਰਾਸਤੀ ਚਿੰਨ੍ਹ ਨੇ, ਜੋ ਅਸੀਂ ਡਾਕੂਮੈਂਟਰੀ ਔਰ ਵਿਜ਼ੂਅਲਸ ਦਾ ਇਹਦਾ ਟਾਈਟਲ ਦਿੱਤਾ ਹੈਗਾ, ਉਸ ਨੂੰ ਅੱਗੇ ਵਧਾਉਣ ਲਈ ਇਹ ਇੱਕ ਉਪਰਾਲਾ ਕੀਤਾ ਗਿਆ ਹੈ। ਮੈਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ Honourable Governor Punjab His Excellency Shri Gulab Chand Kataria ਜੀ ਦਾ, ਕਿਉਂਕਿ 9th of ਜਨਵਰੀ ਨੂੰ ਉਹਨਾਂ ਨੇ ਇਹ ਪਿਕਟੋਰੀਅਲ ਕੈਲੰਡਰ ਰਾਜ ਭਵਨ ਤੋਂ ਰਿਲੀਜ਼ ਵੀ ਕੀਤਾ ਸੀਗਾ। ਔਰ ਮੈਂ ਬੜਾ ਰਿਣੀ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮਾਂ ਬੋਲੀ ਪੰਜਾਬੀ ਸੱਭਿਆਚਾਰ ਵਿਰਾਸਤ ਨੂੰ ਅੱਗੇ ਵਧਾਉਣ ਲਈ ਇੱਕ ਬੜਾ ਸ਼ਲਾਘਾਯੋਗ ਕਦਮ ਚੱਕਿਆ ਹੋਇਆ ਹੈ, ਜਿਹੜਾ ਅਸੀਂ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਇਸ ਕਾਰਜ ਰਾਹੀਂ ਅੱਗੇ ਵਧਾ ਰਹੇ ਹਾਂ। ਮੈਂ ਬੇਨਤੀ ਕਰਾਂਗਾ ਆਖਿਰ ਤੇ ਸਾਰੇ ਹੀ ਵਸਨੀਕਾਂ ਨੂੰ ਵੀ ਆਪਣਾ ਪੰਜਾਬ ਬਹੁਤ ਸੋਹਣਾ ਆ। ਆਪਣੇ ਪੰਜਾਬ ਦੇ ਵਿੱਚ ਸੈਂਚੁਰੀਜ਼ ਓਲਡ, 100-100, 4-400, 3-300, 6-600 ਸਾਲ ਪੁਰਾਣੀਆਂ ਜਿਹੜੀਆਂ ਇੱਕ ਇਮਾਰਤਾਂ, ਜਿਹੜੀਆਂ ਹਿਸਟਰੀ ਨਾਲ, ਜਿਹੜੀਆਂ ਸਾਡੀ ਲੈਗੇਸੀ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਜ਼ਰੂਰ ਦੇਖੋ ਤੇ ਆਪਣੇ ਬੱਚਿਆਂ ਨੂੰ ਵੀ ਦਿਖਾਓ। ਧੰਨਵਾਦ।